ਇਹ ਅਸੀਂ ਮੋਰ ਸੁਪਰਮਾਰਕੀਟ ਦੇ ਵਿੱਚ ਸ਼ਾਪਿੰਗ ਕਰਨ ਆਏ ਸੀ ਤੇ ਜਦ ਬਾਹਰ ਨਿਕਲੇ ਆਪਣੀ ਗੱਡੀ 'ਚ ਬੈਠਣ ਲੱਗੇ ਤਾਂ ਉਸ ਟਾਈਮ ਤੇ ਤਿੰਨ ਮੁੰਡੇ ਪਿੱਛੋਂ ਆਏ ਜਿਨ੍ਹਾਂ ਦੀ ਉਮਰ ਕਰੀ 25-26 ਸਾਲ ਲੱਗ ਰਹੀ ਹੈ ਤਾਂ ਉਹਨਾਂ ਨੇ ਉਹਨਾਂ ਨੂੰ ਧੱਕੇ ਨਾਲ ਗੱਡੀ ਦੇ ਵਿੱਚ ਉਹਨਾਂ ਦੀ ਗੱਡੀ ਦੇ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ ਜਦ ਡਾਕਟਰ ਸਾਹਿਬ ਨੇ ਰੈਜ਼ਿਸਟ ਕੀਤਾ ਤਾਂ ਉਹਨਾਂ 'ਚੋਂ ਇੱਕ ਬੰਦੇ ਨੇ ਫਾਇਰ ਕੀਤਾ ਜਿਹੜਾ ਕਿ ਡਾਕਟਰ ਸਾਹਿਬ ਦੇ ਰਾਈਟ ਪੈਰ ਦੇ ਵਿੱਚ ਜਾ ਕੇ ਲੱਗਿਆ ਜੀ ਤੇ ਉਹ ਹੁਣ ਹਸਪੀਟਲ ਐਡਮਿਟ ਨੇ ਉਹਨਾਂ ਦੇ ਬਿਆਨ ਲੈ ਰਹੇ ਆਂ ਤੇ ਉਸ ਅਕੋਰਡਿੰਗ ਐਫਆਈਆਰ ਕਰਾ ਰਹੇ ਜੀ ਜਿਸ ਦਾ ਦੇਰ ਤੱਕ ਕਿਨਾ ਬਹਾਨੇ ਕੋਸ਼ਿਸ਼ ਕੀਤੀ ਗਈ ਇੱਕ ਡਰਾਫਟਿੰਗ ਦੀ ਕੋਸ਼ਿਸ਼ ਕੀਤੀ ਜੀ ਉਹ ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ ਡਾਕਟਰ ਸਾਹਿਬ ਦੇ ਬਿਆਨਾਂ ਤੋਂ ਕਲੈਰਿਟੀ ਹੋਏਗੀ ਸੈਕੰਡਲੀ ਸਾਡੀ ਇਨਵੈਸਟੀਗੇਸ਼ਨ ਤੋਂ ਵੀ ਹੋਰ ਕਲੈਰਿਟੀ ਹੋਏਗੀ ਸਾਡੀ ਐਫਐਸਐਲ ਟੀਮ ਨੇ ਆ ਕੇ ਵੀ ਇੱਥੋਂ ਸਾਰਾ ਆਪਣਾ ਸਾਇੰਟਿਫਿਕ ਮੈਥਡਸ ਦੇ ਨਾਲ ਕਲੈਕਸ਼ਨ ਕੀਤੀ ਹੈ ਐਵਿਡੈਂਸ ਦੀ ਤੇ ਸੈਕੰਡਲੀ ਸਾਡੀ ਐਨਟੀਮਸ ਆਲਰੇਡੀ ਲੱਗੀਆਂ ਨੇ ਜਿਹਨੀਆਂ ਕਿ ਬੰਦਿਆਂ ਨੂੰ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ ਜੀ ਹਜੇ ਕੋਈ ਫਾਇਰ ਦਾ ਹੀ ਕਲੈਰਿਟੀ ਹੋਏ ਮੈਡਮ ਕੀ ਨਾਮ ਹੈ ਡਾਕਟਰ ਡਾਕ ਉਹ ਕਿਡਨੀ ਹਸਪੀਟਲ ਦੇ ਵਿੱਚ ਕੰਮ ਕਰਦੇ ਆ। ਉਹਨਾਂ ਨੂੰ ਕਿੱਥੇ ਗੋਲ ਲੱਗੀਆਂ ਨੇ? ਉਹਨਾਂ ਦੇ ਸੱਜੇ ਪੈਰ ਦੇ ਵਿੱਚ ਗੋਲੀ ਲੱਗੀ ਆਊਟ ਆਫ ਡੇਂਜਰ ਨੇ ਇਸ ਟਾਈਮ ਤੇ। ਤੇ ਡਾਕਟਰ ਸਾਹਿਬ ਇੱਥੇ ਮਾਰਕੀਟ ਚ ਆਏ ਦੀ ਆ ਵੈਸੇ ਇੱਥੇ ਰੇਡਸ ਹੋ ਗਏ। ਨਹੀਂ ਆ ਮੈਂ ਤੁਹਾਨੂੰ ਦੱਸਿਆ ਇੱਥੇ ਮੋਰ ਸੁਪਰਮਾਰਕੀਟ ਐ ਇੱਥੇ ਸ਼ਾਪਿੰਗ ਕਰਨੀ ਆ ਜੀ ਜੀ।